ਇੱਕ ਤੇ ਜੋਧੇ ਨੇ ਬੜਾ ਤੰਗ ਕੀਤਾ ਮੈਨੂੰ, ਸਕੂਟਰੀ ਤੋਂ ਹੀ ਪੰਗੇ ਪਏ ਆ। ਫੋਨ ਲਾ ਕੇ ਵੇਹਨੀ ਆ ਬਾਹਰ ਵਾਲੇ ਨੂੰ ਮਿਸ ਕਾਲ ਮਾਰ ਕੇ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਠੀਕ ਠਾਕ?
ਹਾਂ ਵਧੀਆ, ਤੁਸੀਂ ਸੁਣਾਓ ਕੀ ਬਣਦਾ?
ਕੋਹ ਵੀ ਨਹੀਂ ਬਣਨਾ ਕੀ ਆ, ਏਦਾਂ ਹੀ ਬੈਠੀ ਆ।
ਹਾਂ।
ਮੈਂ ਫੋਨ ਲਾਉਣੀ ਆ, ਦੱਸਦੀ ਆ ਤੈਨੂੰ
ਹਾਂ।
ਵੀ ਸਕੂਟਰੀ ਤੇ ਲੈਣ ਦੀ ਉਹ ਤੇ ਉਦਣ ਦਾ ਕਲੇਸ਼ ਜਿਹਾ ਵਧਿਆ।
ਕਾਹਦਾ ਕਲੇਸ਼ ਵਧ ਗਿਆ?
ਉਹ ਆਂਦੇ ਆ ਦੋਵੇਂ ਜੀ ਵੀ ਤੂੰ ਉਹਨਾਂ ਨੂੰ ਲੈ ਲੈ ਕੇ ਤੇ ਦਈ ਜਾਨੀ ਆ,
ਹੂੰ।
ਕਦੀ ਤੂੰ ਕੋ ਕਦੀ ਪੈਸੇ ਕਢਾ ਦਿੰਨੀ, ਕਦੀ ਤੂੰ ਸਕੂਟਰੀ ਲੈ ਦਿੰਨੀ ਆ।
ਉਹਨਾਂ ਨੂੰ ਕਹਿਣਾ ਮੈਂ ਦਿੱਤੇ ਨਹੀਂ।
ਮੈਂ ਕਹਿਣਾ ਕੀ ਸੀ, ਉਹ ਮਾਮਾ ਤੇਰੇ ਨੂੰ ਮੈਂ ਆਖਿਆ ਨਹੀਂ ਸੀ ਵੀ ਲੈ ਕੇ ਆਵੀਂ, ਲੈ ਦੀ ਤੂੰ ਸਕੂਟਰੀ, ਤੇ ਮੈਂ ਉਹਨਾਂ ਨੂੰ ਪੈਸੇ ਦਿੱਤੇ ਸੀਗੇ।
ਹਾਂ। ਹਾਂ।
ਤੇ ਉਹ ਉਦਣ ਲੈ ਕੇ ਆਇਆ ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ।
ਆਹੋ, ਬਥੇਰੀ ਤੇਜ਼ ਕਰਦੇ।
ਆਹੋ, ਤੇ ਜੋਧਾ ਵੀ ਬੜਾ ਹੁਣ ਬੋਲਦਾ, ਉਹਦੇ ਵੀ ਮਗਰ ਲੱਗਾ ਵੀ।
ਹੂੰ।
ਤੇ ਮੈਂ ਕਿਹਾ ਵੀ ਦੱਸ ਹੁਣ ਲੈ ਕੇ ਦਿੰਦੇ ਨਾ ਤੇ ਕੀ ਕਰਦੇ।
ਆਹੋ, ਅਗਲੀ ਨੇ ਜਾਣਾ ਹੁੰਦਾ ਵਾ।
ਆਹੋ, ਹੁਣ ਜਾਣਾ ਹੁੰਦਾ ਵਾ, ਹੁਣ ਫਿਰ ਉਹ ਆਂਦੀ ਮੈਂ ਬੱਸਾਂ 'ਚ ਕਿੱਦਾਂ ਧੱਕੇ ਖਾਵਾਂ, ਤੇ ਮੈਂ ਲੈ ਤੀ ਆ।
ਸਮਾਂ।
ਤੇ ਮੈਂ ਚੱਲ ਅੱਛਾ ਹੁਣ ਏਦਾਂ ਵੀ ਟਾਈਮ ਨਾਲ ਚੱਲ ਜਿਆ ਕਰੂ, ਟਾਈਮ ਨਾਲ ਨਾਲੇ ਆਪਣੇ ਸੰਦ ਤੇ ਵੀ ਆ ਜਾਇਆ ਕਰੂਗੀ।
ਨਾਲੇ ਚੱਲ ਇਹ ਆ ਵੀ ਆਪਣੇ ਸੰਦ ਤੇ ਘਰ ਆ ਜਾ ਕਰੂਗੀ ਟਾਈਮ ਨਾਲ।
ਆਹੋ।
ਉਹਨਾਂ ਬੱਸਾਂ ਨੂੰ ਉਡੀਕਦੀ ਰਿਹਾ ਕਰਨਾ ਤੇ ਕਦੋਂ ਬੱਸ ਆਊਗੀ ਕਦੋਂ ਨਹੀਂ।
ਮੈਂ ਹੂੰ ਆਹੋ, ਮੈਂ ਤੇ ਹੁਣ ਕਿੰਨੇ ਬੜੇ ਝੂਠ ਚ- ਸੱਚ ਮਾਰੇ ਮਾਰੇ ਆ। ਮੈਂ ਕਿਹਾ ਚੱਲ ਪਰਦੇ ਜੇ ਨਾ ਲਾ ਕੇ ਦਿੰਨੀ ਆ, ਕਿਹੜਾ ਪਤਾ ਲੱਗਣ ਡਿਆ ਵਾ। ਤੇ ਉਹ ਤੈਨੂੰ ਪਤਾ ਉਹ ਤੇ ਸਭ ਕੁਛ ਸਮਝ ਸਮਝ ਲੈਂਦੇ ਆ ਫੇਰ ਵੀ।
ਆਹੋ ਆਹੋ। ਹੂੰ ਹੂੰ ਹੂੰ, ਬਹੁਤ ਤੇਜ਼ ਬੜੀ ਆ ਉਹ।
ਤਾਂ ਹੀ ਤੇ ਮੈਂ ਤੇ ਆਹੋ, ਮੈਂ ਤੇ ਉਹ ਤੇਰੇ ਮਾਮੇ ਨੂੰ ਘੱਲਿਆ ਸੀਗਾ, ਤਾਂ ਹੀ ਮੈਂ ਕਿਹਾ ਉਹਨੂੰ ਪੈਸੇ ਦਿੱਤੇ ਸੀ।
ਤੇ ਹੁਣ ਹੁਣ ਤੂੰ ਐਫ ਡੀ ਤੜਾਉਣੀ ਆ ਤੇ ਐਫ ਡੀ ਦਾ ਨਾ ਪਤਾ ਲੱਗਣ ਦਈ ਇਹਨਾਂ ਨੂੰ।
ਆਹੋ, ਹੁਣ ਐਫ ਡੀ ਕਰਾਉਣੀ ਆ।
ਆਹੋ, ਲੱਲੀਏ ਪਲਾਟ, ਮੈਂ ਤੈਨੂੰ ਲੈ ਜਾਣਾ ਉੱਥੇ ਹੀ, ਨਾਲੇ ਮੈਂ ਇੱਥੇ, ਤੂੰ ਕਿਹੜਾ ਪਿੰਡ ਰਹਿਣਾ ਵਾ।
ਹੂੰ।
ਆਹੋ, ਮੈਂ ਵੀ ਨੀ ਇੱਥੇ ਪਿੰਡ ਤੇ ਆਉਣਾ ਨੀ ਆ, ਸਿੱਧਾ ਸ਼ਹਿਰ ਹੀ ਆਉਣਾ ਹੁਣ। ਤੇ ਨਾਲੇ ਜਗ੍ਹਾ ਲਈ ਤੈਨੂੰ ਆਪਣੀ ਬਹਿਕ ਬਣ ਗਈ ਉੱਥੇ, ਤੇ ਉੱਥੇ ਰਵਾਂਗੇ, ਗਾੜੀ ਕੰਮ ਧੰਦਾ ਖੋਲਾਂਗੇ ਕੋਈ।
ਅੱਛਾ। ਹੂੰ।
ਤੇ ਹੁਣ ਇਹਨਾਂ ਨੂੰ ਪਤਾ ਨਾ ਲੱਗੇ ਤੂੰ ਗੁਪਤ ਗੋਰ ਤੜਾਵੀਂ।
ਆਹੋ, ਉਹ ਤੇ ਹੁਣ ਮੈਂ ਏਦਾਂ ਹੀ ਕਰੂੰਗੀ, ਤੇ ਪਰ ਫਿਰ ਪਤਾ ਲੱਗ ਜਾਂਦਾ ਵਾ, ਫੇਰ ਉਹ ਉਹ ਗੱਲ ਫਿਰ ਕਲੇਸ਼ ਪੈਂਦਾ ਵਾ ਘਰ 'ਚ। ਤੇ ਹੂੰ।
ਆਹੋ, ਹੈ ਤੇ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ ਤੇ ਤੂੰ ਤੜਾ ਐਫ ਡੀ ਤੇ ਮੈਨੂੰ ਲੋੜ ਵਾ ਪੈਸਿਆਂ ਦੀ, ਪੈਸੇ ਕਰਕੇ ਦੇ, ਕਿੱਥੋਂ ਹੁੰਦੇ ਆ।
ਆਹੋ ਤੇ ਪੁੱਤ ਹੁਣ ਇੱਕ ਬੰਨੇ ਤੇ ਤੂੰ ਵੀ ਬੜਾ ਮੈਨੂੰ ਤੰਗ ਕਰਦਾ ਪੈਸਿਆਂ ਨੂੰ, ਇੱਕ ਬੰਨੇ ਹੁਣ ਉਹ ਕਰਦੇ ਆ ਵੀ ਸਾਨੂੰ ਨੀ ਦਿੰਦੀ। ਹੂੰ।
ਇਹਨਾਂ ਨੇ ਕੀ ਕਰਨੇ ਆ, ਵਾਹੀ ਜੋਟੀ ਕੀ ਕਰਨੇ ਡਏ ਆ, ਸਾਰਾ ਕੁਝ ਇਹਨਾਂ ਕੋਲ ਹੀ ਆ, ਇਹਨਾਂ ਨੇ ਪੈਸੇ ਕੀ ਕਰਨੇ, ਮੈਨੂੰ ਤਾਂ ਸਮਝ ਨਹੀਂ ਲੱਗਦੀ।
ਆਹੋ, ਉਹ ਏਦਾਂ ਨੀ ਨਾ ਆਂਦੇ।
ਕਾਕਾ ਇਹਨਾਂ ਦਾ ਵਾਹੀ ਜੋਟੀ ਦੇ ਸਿਰ ਤੋਂ ਚੱਲਣ ਡਿਆ ਵਾ, ਸਾਰਾ ਕੁਝ ਇਹਦੇ ਕੋਲ ਵਾ, ਘਰ ਬਾਹਰ ਇਹਨੂੰ ਦਿੱਤਾ, ਸੰਦ ਸੰਦੇੜੇ ਇਹਨੂੰ ਦਿੱਤੇ ਆ ਲੈ ਕੇ, ਪੈਲੀ ਇਹਦੇ ਕੋਲ ਵਾ, ਮੇਰੇ ਕੋਲ ਕੀ ਆ?
ਹੂੰ। ਆ ਉਹ ਇਹ ਗੱਲ ਨੀ ਨਾ ਆਂਦੇ, ਉਹ ਆਂਦੇ ਆ ਵੀ ਉਹਨੇ ਤੇ ਆਪਣਾ ਹਿੱਸਾ ਲੈ ਲੈਣਾ ਆਣ ਕੇ ਫੇਰ ਪੈਲੀ ਚੋਂ, ਪੈਲੀ ਚੋਂ ਹਿੱਸਾ ਤੇ ਲੈ ਲੈਣਾ।
ਹਾਂ, ਉਹਨੂੰ ਕਹਿ ਮੈਂ ਪਿੰਡ ਆਉਂਦਿਆ, ਮੈਂ ਤੇ ਠੇਕੇ ਤੇ ਭਾਵੇਂ ਦੇ ਜਾਂ ਮੈਂ ਵਾਹੁਣ ਡਿਆ ਪੈਲੀ ਆਣ ਕੇ, ਮੈਂ ਪਿੰਡ ਤੇ ਆਉਣਾ ਹੀ ਨਹੀਂ ਆ।
ਆਹੋ, ਤੇ ਉਹ ਉਹਨਾਂ ਨੂੰ ਇਹ ਆ ਵੀ ਇਹ ਪੈਸੇ ਜ਼ਿਆਦੇ ਕਮਾਉਂਦਾ ਵਾ। ਹੂੰ।
ਹਾਂ, ਉਹ ਇਹੋ ਗੱਲ ਤੇ ਆ ਵਾ ਨਾ ਵੀ ਵੀ ਉਹਦੇ ਬਾਹਰ ਪੈਸੇ ਪੈਸੇ ਬਣਦੇ ਆ ਤੇ ਸਾਨੂੰ ਨਹੀਂ ਦਿੰਦਾ।
ਹੂੰ, ਤੇ ਨਾਲੇ ਆਹੋ ਵੀ ਉਹ ਵੀ ਕਮਾਉਂਦਾ ਵਾ ਤੇ ਉਹ ਵੀ ਕਮਾਉਂਦੀ ਆ।
ਤੇ ਪਤਾ ਕਿੰਨੀ ਸੱਠ ਡਿਗਰੀ ਟੈਂਪਰੇਚਰ ਵਾ ਦੁਬਈ ਦੇ ਵਿੱਚ,
ਹੂੰ। ਹੂੰ। ਆਹ
ਮੁੜਕਾ ਚ ਹੋ ਜਾਂਦਾ, ਚਿੱਤੜਾਂ ਚ ਆਉਂਦੀ ਤੇ ਫੇਕ ਤੇ ਜਾ ਕੇ ਪੈਸੇ ਬਣਦੇ ਆ।
ਆਹੋ, ਇਹ ਤੇ ਹੈ ਹੀ ਆ।
ਬੈਠਾ ਗੱਲਾਂ ਕਰਦਾ ਨਾ, ਇਹਨੇ ਦਿਹਾੜੀ ਨਹੀਂ ਕੱਢਣੀ ਇੱਥੇ ਆ ਗਿਆ ਤੇ।
ਹੂੰ। ਆਹੋ ਫਿਰ ਹੁਣ।
ਗੱਲਾਂ ਕਰ। ਚੱਲ ਕੋਈ ਨੀ ਮਾਤਾ, ਤੂੰ ਐਫ ਡੀ ਤੜਾ ਤੇ ਮੈਨੂੰ ਦੱਸੀ ਫਿਰ, ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਇਸ ਟਾਈਮ ਕੰਮ ਤੇ ਆ।
ਹੂੰ। ਅੱਛਾ।
ਤੇ ਮੈਂ ਤੈਨੂੰ ਸ਼ਾਮਾਂ ਨੂੰ ਫੋਨ ਲਾਉਂਗਾ।
ਅੱਛਾ ਠੀਕ ਆ।
ਆਹੋ, ਤੇ ਬਾਕੀ ਕੋਈ ਗੱਲ ਨੀ, ਤੂੰ ਫਿਕਰ ਨਾ ਕਰੀ, ਤੈਨੂੰ ਲੈ ਜਾਣਾ ਮੈਂ ਨਾਲ ਹੀ।
ਹੂੰ ਹੂੰ। ਹੋ ਠੀਕ।
ਆਹੋ, ਸ਼ਹਿਰ ਹੀ। ਤੂੰ ਕੋਈ ਨੀ, ਇਹਨਾਂ ਨੂੰ ਕਰਨ ਦੇ ਜੋ ਕਰਦੇ ਆ, ਆਪੇ ਇੱਥੇ ਦੋਵੇਂ ਜੀ ਗੱਡੀਆਂ ਵਜਾਉਣਗੇ ਆਪਣੀਆਂ।
ਹੋਰ। ਹੂੰ, ਹੋਰ ਕੰਮ ਕਾਰ ਠੀਕ ਠਾਕ ਚੱਲਦਾ?
ਹਾਂ, ਵਧੀਆ ਚੱਲੀ ਜਾਂਦਾ, ਵਧੀਆ ਚੱਲੀ ਜਾਂਦਾ ਮਾਤਾ, ਸ਼ੁਕਰ ਆ ਮਾਲਕ ਦਾ।
ਅੱਛਾ। ਅੱਛਾ। ਚੱਲ ਠੀਕ ਆ ਪੁੱਤ ਫਿਰ।
ਚੱਲ ਕੋਈ ਗੱਲ ਨੀ, ਠੀਕ ਆ ਫਿਰ, ਹੈਂ ਰਬਾਬ ਡਿਆ ਆਵਾਜ਼ਾਂ ਮਾਰਨ, ਮੈਂ ਉਹਦੀ ਸੁਣ ਲਾਂ।
ਠੀਕ ਆ ਠੀਕ ਆ।
ਠੀਕ।
ਹੁਣ ਮੈਨੂੰ ਜਾਪਦਾ ਵਾ ਵੀ ਮੈਨੂੰ ਸ਼ਹਿਰ ਜਾਣਾ ਪੈਣਾ, ਉਹ ਆਂਦਾ ਐਫ ਡੀ ਤਰਾ, ਉਹ ਵੀ ਹੁਣ ਮੈਂ ਜਾਣਾ ਕੀ ਆ, ਪੜਦੇ ਪੁੜਦੇ ਨਾਲ ਹੀ ਜਾਊਂ ਇਹਨਾਂ ਤੋਂ, ਝੂਠ ਸੱਚ ਮਾਰ ਕੇ ਹੀ ਜਾਣਾ ਪੈਣਾ ਵਾ। ਇੰਨੀ ਆ ਹੁਣ ਫਿਰ ਤਿਆਰ ਤਿਉਰ ਹੋ ਕੇ ਜਾਣਾ ਪੈਣਾ ਹੁਣ ਉਧਰ ਨੂੰ ਵੀ।
ਬਸ ਆਹੀ ਕੁਝ ਰਹਿ ਗਿਆ ਜੇ ਕਰਨ ਵਾਲਾ ਤੁਹਾਡਾ। ਤੁਸੀਂ ਇੱਥੇ ਡੇ ਰਹੋ, ਮੈਂ ਅੰਦਰ ਡਈ ਰਹਿਨੀ ਆ।
ਹਾਂ, ਕੀ ਕਰਾਂ?
ਉਹ ਤਾਂ ਹੋਰ ਨਾ ਮਜ਼ੇ ਨਾਲ ਚੱਲ ਜਾਂਦੀ ਆ ਆਪ ਡਿਊਟੀ ਤੇ।
ਅੱਛਾ,
ਮੰਮੀ ਵੀ ਅੰਦਰ ਬੈਠੇ ਰਹਿੰਦੇ ਆ, ਬਸ ਅਸੀਂ ਕੰਮ ਕਰਦੇ ਮਰ ਜਾਣਾ ਇੱਥੇ।
ਤੇ ਕੀ ਉਹ ਕ- ਕੰਮ ਕਰਨਾ ਪੈਣਾ ਵਾ? ਜਿਹੜੀਆਂ ਫੂਕਾਂ ਮਾਰਦੀ ਦੁੱਧ ਨੂੰ, ਉਹ ਕਿੱਥੋਂ ਵੱਜਣੀਆਂ ਵਾ?
ਕੰਮ ਤੇ ਕਰਨਾ ਪੈਣਾ ਵਾ, ਸਾਂਝੇ ਘਰ ਦੇ ਵਿੱਚ ਨਹੀਂ ਕੋਈ ਕੰਮ ਕਰਦੇ ਮਰ ਜਾਣਾ ਵਾ, ਹੋਰ ਸਾਡੇ ਕੋਲ ਕੀ ਪੱਲੇ ਰਹਿ ਜਾਣਾ ਵਾ ਬਸ।
ਹਾਂ, ਤੇ ਇਹ ਇਹਨਾਂ ਦਾ ਹੀ ਆ ਸਾਰਾ ਕੁਝ ਜੋ ਚੱਲਣ ਡਿਆ ਨਾ ਅੱਗੇ ਇੱਥੇ, ਇਹਨਾਂ ਦੇ ਸਿਰ ਤੇ ਚੱਲਣ ਡਿਆ ਵਾ।
ਚੱਲਣ ਤੇ ਡਿਆ, ਪਰ ਸਾਂਝੇ ਘਰ ਦੇ ਵਿੱਚ ਤੁਹਾਨੂੰ ਪਤਾ ਵਾ ਕੁੱਖ ਨਹੀਂ ਬਣਨਾ, ਉਹ ਵੀ ਟੌਰ ਨਾਲ ਚੱਲ ਜਾਂਦੀ ਆ ਆਪ ਕੰਮ ਤੇ।
ਨਹੀਂ ਬਸ ਹੁਣ ਤੁਸੀਂ ਆਓ ਕੋਈ ਕਰਦੇ ਰਹੋ।
ਤੇ ਕੀ ਕਰਾਂ, ਕੰਮ ਤੇ ਕਰਨਾ ਪੈਣਾ ਕਿ ਨਹੀਂ? ਨਹੀਂ ਕਰਨਾ ਕੰਮ ਕੀ ਕਰਾਂ? ਤੂੰ ਦੱਸ ਦੇ, ਤੂੰ ਦੱਸ ਦੇ ਸਲਾਹ, ਤੂੰ ਦੱਸ ਦੇ।
ਮੈਂ ਸਾਂਝੇ ਘਰ ਦੇ ਵਿੱਚ ਨਹੀਂ ਰਹਿਣਾ, ਹੀ ਸਾਰਾ ਦਿਨ ਕੰਮ ਕਰਦੇ ਰਹਿੰਦੇ ਆ ਦੋਵੇਂ ਜਾਣੇ।
ਹਾਂ, ਤੇ ਕੀ ਕਰਨਾ ਫਿਰ ਹੁਣ?
ਨਹੀਂ, ਆਪਣਾ ਅੱਡ ਹੀ ਹੁਣ ਕਰਨਾ ਸਾਰਾ ਕੁਛ।
ਅੱਛਾ, ਨਹੀਂ ਤੇਰਾ ਮਨ ਮੰਨਦਾ?
ਹਾਂਜੀ। ਨਹੀਂ, ਮੇਰਾ ਨੀ ਮਨ ਮਰਦਾ।
ਅੱਡ ਹੋ ਕੇ ਤੂੰ ਔਖੀ ਹੋ ਜਾਣਾ ਈ ਓ।
ਕੋਈ ਗੱਲ ਨੀ, ਮੈਂ ਸਗੋਂ ਸੌਖੀ ਹੋਣਾ, ਔਖੀ ਕਾਹਤੋਂ ਹੋਣਾ ਮੈਂ।
ਤੇ ਇੱਥੇ ਤੈਨੂੰ ਇੱਥੇ ਮੇਂਗਣਾ ਸੁੱਟਣੀਆਂ ਪੈਣੀਆਂ, ਮੈਂ ਤੈਨੂੰ ਇਹ ਵੀ ਗੱਲ ਦੱਸ ਦਿੰਦਾ ਫਿਰ।
ਨਹੀਂ ਸੁੱਟਣੀਆਂ ਪੈਂਦੀਆਂ।
ਕਿਉਂ ਨਹੀਂ ਸੁੱਟਣੀਆਂ ਪੈਣੀਆਂ ਵਾ?
ਜਦੋਂ ਸਾਰਾ ਕੁਛ ਵੰਡਿਆ ਗਿਆ ਤੇ ਉਹ ਆਪਣਾ ਕਰਨ, ਮੈਂ ਆਪਣਾ ਕਰੂੰਗੀ।
ਉਹਨੇ ਮਾਂ ਨੇ ਬੱਕਰੀਆਂ ਥੋੜਾ ਰੱਖਣੀਆਂ ਹੁਣ।
ਰੱਖਣੀਆਂ ਰੱਖਣ, ਨਾ ਰੱਖਣ, ਸਾਨੂੰ ਕੋਈ ਲਈ
ਉਹ ਤੇ ਮੈਂ ਰੱਖੂੰਗਾ ਤੇ ਮੇਰੇ ਨਾਲ ਤੇ ਕਰਾਏਂਗੀ ਕਿ ਨਹੀਂ ਕਰਾਏਂਗੀ?
ਲਈ ਆਪਣਾ ਤੇ ਹੀ ਕੰਮ ਕਰਾਂਗੇ ਜਿੱਦਾਂ ਮਰਜ਼ੀ।
ਕਰਾਂਗੇ ਨਾ, ਤੇ ਇੱਧਰ ਤੈਨੂੰ ਵੀ ਸੁੱਟਣੀਆਂ ਪੈਣੀਆਂ। ਜੇ ਤੇ ਮੈਂ ਉਹਦੇ ਸਿਰ ਤੇ ਚੱਲ ਚੁਲ ਜਾਂਦਾ ਵਾਂ ਕਿਤੇ ਬਾਹਰ ਅੰਦਰ ਕਿਤੇ ਅਹ, ਘਰ ਛੱਡ ਕੇ ਉਹਨੂੰ ਮੁੜ ਕੇ ਜਾਇਆ ਨਹੀਂ ਜਾਇਆ ਕਰਨਾ। ਇਹ ਸੋਚ ਵਿਚਾਰ ਲੈ ਆਪਣਾ। ਉਹ ਇੱਕ ਵਾ, ਉਹ ਤੇ ਬਾਹਰ ਬੈਠਾ ਵਾ, ਤੇ ਅੱਡ ਮੈਂ ਤੋਂ ਕੱਲੀ ਤੋਂ ਹੋਣਾ, ਮੰਮੀ ਤੋਂ ਅੱਡ ਹੋਣਾ ਵਾ। ਹੋਰ ਲੈ ਬਣੀ ਤੈਨੂੰ ਲੱਗਦੀ ਹੈ ਨਾ ਬਣੀ ਰਹਿੰਦੀ ਹੈ, ਕੀ ਪਤਾ ਕੀ ਕਰਦੀ ਹੈ ਉਹ ਖਰਿਆ ਲੱਲੇ ਪੁੱਤੇ ਕਰਕੇ।
ਮੰਮੀ ਵੀ ਤੇ ਉਹਨਾਂ ਦੀ ਬਣੀ ਰਹਿੰਦੀ ਆ। ਕਰਦੇ ਕੀ ਆ, ਸਕੂਟਰੀ ਵੀ ਉਹਨੂੰ ਲੈ ਤੀ ਆ, ਉਹਦੀ ਇੰਨਾ ਮੰਨਦੇ ਰਹਿੰਦੇ ਆ।
ਉਹ ਸਕੂਟਰੀ ਲੈਤੀ ਆ ਤੇ ਉਹ ਹਰ ਮਹੀਨੇ ਛੇ ਮਹੀਨੇ ਹੋ ਗਏ ਉਹਨੂੰ ਉੱਥੇ ਨੌਕਰੀ ਕਰਦੀ ਨੂੰ, ਤੇ ਦਸ ਹਜ਼ਾਰ ਵੀ ਦਿੰਦੀ ਹੋਈ ਤੇ ਸੱਠ ਹਜ਼ਾਰ ਰੁਪਈਆ ਤੇ ਲੈ ਆਈ ਉਹ। ਹੁਣ ਤੂੰ ਕਰਦੀ ਕੁਛ ਨਹੀਂ ਆ।
ਤੇ ਤੁਸੀਂ ਵੀ ਤੁਸੀਂ ਵੀ ਤੇ ਦਿੰਦੇ, ਤੁਸੀਂ ਕਿਹੜੇ ਵੇਲੇ ਰਹਿੰਦੇ ਜੇ?
ਚੱਲ ਮੈਂ ਤੇ ਆਪਣਾ ਕੰਮ ਕਰਦਾ ਹੀ ਆ, ਘਰ ਦਾ ਜਿੰਨਾ ਜੋਗਾ ਹੈਗਾ ਕਰਦਾ ਹੀ ਆ, ਤੇ ਸਾਡਾ ਖਰਚ।
ਕੰਮ ਤੇ ਇੱਕੋ ਹੀ।
ਚੱਲ ਕੋਈ ਗੱਲ ਨਹੀਂ, ਤੂੰ ਜਿੱਦਾਂ ਕਹੇਂਗੀ ਨਾ ਦੇਖ ਲਾਂਗੇ ਜੋ ਬਣਦੀ ਆ ਗੱਲ। ਤੂੰ ਜਾ ਜਾ ਕੇ ਨਾ ਚਾਹ ਪਾਣੀ ਬਣਾ ਹੁਣ, ਠੀਕ ਆ?
ਤੁਸੀਂ ਤੇ ਮੇਰੀ ਕੋਈ ਗੱਲ ਹੀ ਨਹੀਂ ਨਾ ਸੁਣਨੀ।
ਸੁਣ ਤੇ ਡਿਆ ਵਾ, ਹੋਰ ਕਿੱਦਾਂ ਸੁਣਾ ਤੇਰੀਆਂ ਗੱਲਾਂ?
ਕਰੀ ਜਾਓ ਕੰਮ ਤੁਸੀਂ।
ਤੂੰ ਤੇ ਹੋਣਾ ਨਹੀਂ ਅੱਧੇ ਹੀ ਅੱਡ ਹੋ ਜਾ, ਅੱਧੇ ਹੀ ਅੱਡ ਹੋ ਜਾ। ਕਰੀ ਜਾਓ ਕੰਮ, ਕੰਮ ਕਰਨਾ ਨਹੀਂ ਇਹਨਾਂ ਮੇਂਗਣਾ ਦੇ ਸਿਰ ਤੇ ਗੱਡੀਆਂ ਤੇ ਚੜੀ ਫਿਰਦੀ ਆ, ਇਹ ਮੇਂਗਣਾ ਦੇ ਸਿਰ ਤੇ ਚੜੀ ਫਿਰਦੀ ਆ। ਇੱਕ ਯਾਰ ਮਾਤਾ ਹੀ ਉਹ, ਮਾਤਾ ਵੀ ਜੇ ਦਵੱਲੀ ਤੱਕੜੀ ਬਰਾਬਰ ਰੱਖੇ ਨਾ ਤੇ ਭੈਣ ਚੋ ਆਪੇ ਇਹ ਵੀ ਕੋਈ ਗੱਲ ਨਾ ਕਰੇ। ਔਰ ਜੋ ਵੀ ਬੋਲਦੀ ਤਾਂ ਸੱਚੀ ਆ, ਇਹਨੂੰ ਕੀ ਭੈਣ ਚੋ ਦੱਸਾਂ। ਹੈਂ, ਇੱਥੇ ਸਾਰੀ ਦਿਹਾੜੀ ਭੈਣ ਚੋ ਮਰਦੇ ਦਾ ਕੰਮ ਨਾ ਕੰਮ ਕਰਦੇ, ਅਗਲੀ ਨਜ਼ਾਰੇ ਲੈਣ ਲਈ ਆ। ਜਾ ਕੇ ਏਸੀ ਥੱਲੇ ਪੈ ਜਾਣਾ ਵਾ, ਜਾ ਕੇ ਸਕੂਲੇ ਵੀ ਏਸੀ, ਬਾਹਰ ਵੀ ਏਸੀ, ਹੁਣ ਸਕੂਟਰੀ ਤੇ ਵੀ ਏਸੀ ਵਾਲਾ ਹਿਸਾਬ ਆ ਕੇ। ਇਹ ਅਸੀਂ ਇੱਥੇ ਰਹਿ ਗਏ ਭੈਣ ਚੋ। ਬੋਲਦੀ ਤੇ ਸੱਚਾ ਹੀ ਆ ਰੱਜੋ।
ਆ ਹੀ ਜਾਵਾਂ, ਆ ਹੀ ਜਾਵਾਂ, ਐਕਟਿਵਾ ਲਾਉਣੀ ਆ। ਫੋਨ ਕਰਨ ਡਿਆ ਸੀ ਬਾਹਰ ਵਾਲਾ, ਇਹਨਾਂ ਨੇ ਕਿੱਥੋਂ ਮੈਨੂੰ ਨਿਕਲਣ ਦੇਣਾ ਵਾ। ਹੁਣ ਨਿਕਲਦੀ ਨਾ ਚੋਰੀ ਛੱਪੀ, ਗਾੜੀ ਆ ਜੂਗੀ। ਕਿੱਥੇ ਚੱਲੇ ਜੀ?
ਇਹ ਤੇ ਮੈਂ ਧੋ ਲਏ ਆ, ਇਹਨਾਂ ਨੂੰ ਮੈਂ ਕੱਢ ਹੀ ਜਾਂਦੀ ਆ, ਫੇਰ ਹੀ ਸੁੱਕਣੇ ਪਾਉਂਦੀ ਇਹਨਾਂ ਨੂੰ। ਕਿ ਕਿੱਧਰ ਨੂੰ ਚੱਲੀ ਆ, ਪੁੱਛਦੀ ਆ ਭਲਾ ਕਿੱਥੇ ਚੱਲੀ ਆ। ਚੁੱਪ। ਕਿੱਥੇ ਚੱਲੇ ਜੇ ਮੰਮੀ ਜੀ?
ਕਿਤੇ ਨਹੀਂ, ਮੈਂ ਕੰਮ ਹੀ ਚੱਲੀ ਆ ਕਿਤੇ
ਕੰਮ ਕਿੱਥੇ, ਮੈਨੂੰ ਵੀ ਦੱਸ ਦੋ।
ਸ਼ਹਿਰ ਤੱਕ।
ਪੁੱਛਦੀ ਰਹਿਨੀ ਆ ਮੈਂ, ਮੈਨੂੰ ਤਾਂ ਕੋਈ ਦੱਸਦੇ ਪੁੱਛਦੇ ਹੀ ਨਹੀਂ ਤੁਸੀਂ।
ਨਹੀਂ, ਤੇਰਾ ਜ਼ਰੂਰੀ ਆ ਕੋਈ?
ਜ਼ਰੂਰੀ ਆ ਤੇ ਮੈਂ ਘਰ ਦੀ ਮਾਲਕਣ ਆ।
ਅਜੇ ਤੇ ਮੈਂ ਅੰਦਰੋਂ ਨਿਕਲਦੀ ਆ, ਕਿੱਥੇ ਚੱਲੇ ਜੇ ਮੰਮੀ ਜੀ, ਕਿੱਥੇ ਚੱਲੇ ਜੇ ਮੰਮੀ ਜੀ?
ਸ਼ਹਿਰ ਏਡਾ ਕਿਹੜਾ ਜ਼ਰੂਰੀ ਕੰਮ ਪੈ ਗਿਆ ਤੁਹਾਨੂੰ?
ਸੌ ਮੈਨੂੰ ਕੰਮ ਹੁੰਦੇ ਆ, ਤੇਰਾ ਦੱਸਣਾ ਕੋਈ ਮੈਨੂੰ ਜ਼ਰੂਰੀ ਵੀ ਤੈਨੂੰ ਮੈਂ ਦੱਸ ਕੇ ਜਾਇਆ ਕਰਾਂ?
ਤੇ ਦੱਸ ਜੋ ਕਿੱਥੇ ਚ ਦੱਸ, ਪੁੱਛਣ ਦਾ ਤੇ ਹੱਕ ਹੈ।
ਜਦੋਂ ਮੈਂ ਜਾਣਾ ਉਦੋਂ ਮੇਰੇ ਗਾੜੀ ਆ ਜਾਣਾ, ਜਦੋਂ ਮੈਂ ਜਾਣਾ ਅੱਗੇ ਆ ਜਾਣਾ ਵੀ ਮੰਮੀ ਕਿੱਥੇ ਚੱਲੀ ਆ, ਮੰਮੀ ਕਿੱਥੇ ਚੱਲੀ ਆ। ਸੌ ਕੰਮ ਹੁੰਦੇ ਆ ਸਿਆਣੇ ਬੰਦੇ ਨੂੰ, ਵੀ ਮਾਲਕ ਵਾਂ ਹੈ, ਅਜੇ ਤਾਂ ਮੈਂ ਮਾਲਕ ਬੈਠੀ ਆ।
ਬੈਠੇ ਤੇ ਹੈਗੇ ਆ, ਮੈਂ ਤੈਨੂੰ ਪੁੱਛਿਆ ਹੀ, ਤੁਸੀਂ ਅੱਗੋਂ ਲੜਨ ਪਏ ਮੇਰੇ ਨਾਲ।
ਲੜਨੀ ਤੇ ਕਈ ਕੰਮ ਹੁੰਦੇ ਆ, ਐਵੇਂ ਨੀ ਗਾੜੀ ਖਲੋ ਕੇ ਤੇ ਪੁੱਛੀਦਾ ਹੁੰਦਾ ਕਿੱਥੇ ਚੱਲੇ ਜੇ। ਕੰਮ ਕਰ ਜਾ ਕੇ ਕੋਈ ਆਪਣਾ।
ਜਾਓ, ਮੈਂ ਤੇ ਕੰਮ ਕਰ ਹੀ ਲੈਣਾ ਵਾ, ਤੁਸੀਂ ਚੱਲੇ ਤੇ ਹੈਗੇ ਆ ਤੇ ਫਿਰ ਜੋਤ ਨੂੰ ਲੈ ਜਾਓ ਨਾਲ।
ਕਿਉਂ ਜੋਤ ਨੂੰ ਕਿਉਂ ਲੈ ਜਾਓ?
ਤੇ ਤੁਸੀਂ ਬੱਸੇ ਕਿੱਥੇ ਤੁਰ ਕੇ ਜਾਂਦੇ ਫਿਰੋਗੇ?
ਉਹ ਵਿਹਲਾ ਵਾ, ਕੰਮ ਨੀ ਕੋਈ ਉਧਰ ਡੰਗਰ ਵੱਛਾ ਵੇਖਣਾ, ਉਧਰ ਪੈਲੀ ਬੰਨਾ ਵੇਖਣਾ, ਤੂੰ ਤੇ ਵਿਹਲੀ ਆ।
ਵਿਹਲੀ ਮੈਂ ਕਹ ਦੋ
ਜੋਦੇ ਨੂੰ ਲੈ ਜਾਓ ਤੇ ਮੈਂ ਅਰਮਾਨ ਨਾਲ ਲੰਮੀ ਪਈ ਰਵਾਂ।
ਦੋ ਮਿੰਟ ਤੇ ਲੱਗਣੇ ਆ, ਚੱਲ ਜੂਗੇ ਤੁਹਾਡੇ ਨਾਲ।
ਕੋਈ ਗੱਲ ਨੀ, ਮੈਂ ਚੱਲ ਜੂੰਗੀ ਆਪੇ, ਮੈਨੂੰ ਆਉਂਦਾ ਜਾਣਾ ਬੱਸੇ। ਉਹ ਕੰਮ ਕਰੂਗਾ ਕਿ ਮੈਨੂੰ ਨਾਲ ਲੈ ਕੇ ਜਾਊਗਾ?
ਜਾਓ ਫਿਰ।
ਜਾਉਦੀ ਆ ਮਸ਼ੀਨ ਚੱਲਣ ਡਈ ਪਿਆ ਵਾ, ਮਸ਼ੀਨ ਡਈ ਚੱਲਣ। ਹੁਣ ਮੈਂ ਜੋਦਾ ਤਾਂ ਨਾ ਮੇਰੇ ਨਾਲ ਜਾਊਗਾ, ਹੁਣ ਮੈਂ ਚੁੱਪ ਕਰਕੇ ਖਿਸਕ ਜਾਣਾ ਇੱਥੋਂ, ਕਿਸੇ ਨਾਲ ਬਹਿ ਜਾਣਾ।
ਅਜੇ ਤੱਕ ਨਹੀਂ ਵਾਪਸ ਆਈ, ਪਤਾ ਨਹੀਂ ਕੀ ਕਰਨ ਗਏ ਆ ਸ਼ਹਿਰ, ਏਡਾ ਕਿਹੜਾ ਜ਼ਰੂਰੀ ਕੰਮ ਪੈ ਗਿਆ ਸ਼ਹਿਰ। ਨਾ ਦੱਸਦੇ ਨਾ ਪੁੱਛਦੇ।
ਰੱਜੋ,
ਹਾਂਜੀ
ਆ ਇੱਧਰ, ਮਸ਼ੀਨ ਲੱਗੀ ਆ, ਬਣਾ ਚਾਹ ਉਹਨਾਂ ਨੂੰ ਪਿਆਲੀਏ।
ਆ ਗਈ,
ਬੰਦੇ ਚਾਰ ਪੰਜ ਕੱਪ ਬਣਾ ਕੇ ਦੇ, ਛੇਤੀ ਕਰ, ਟਾਈਮ ਹੈ ਨਹੀਂ ਮੇਰੇ ਕੋਲ।
ਬਣਾ ਦਿੰਦੀ।
ਮਸ਼ੀਨ ਡਈ ਚੱਲਣ, ਬਾਹਰ ਦਾ ਵੀ ਖਿਆਲ ਕਰ ਲਿਆ ਕਰ ਕਿਤੇ।
ਠੀਕ। ਮੈਂ ਕਿਹੜਾ ਵਿਹਲੀ ਬੈਠੀ, ਕੰਮ ਹੀ ਕਰਨ ਦੀ ਘਰ ਦਾ।
ਵਿਹਲੀ ਨਹੀਂ ਕਿ ਤੂੰ ਬੈਠੀ, ਮੈਂ ਤੈਨੂੰ ਹੁਣ ਆਣ ਕੇ ਕਹਿ ਤਾ ਤੇ ਤੂੰ ਸਿਰ ਦੇ ਵਾਲਾਂ ਨੂੰ ਡਈ ਪੈਣ। ਮਾਤਾ ਕਿੱਥੇ ਆ?
ਮੰਮੀ ਤੇ ਗਏ ਮਾੜਾ ਜਿਹਾ ਸ਼ਹਿਰ,
ਕੀ ਕਰਨ?
ਸ਼ਹਿਰ ਗਏ ਆ, ਪਤਾ ਨੀ ਕੀ ਕਰਨ ਗਏ। ਜੇ ਮੈਂ ਪੁੱਛਿਆ ਤੇ ਅੱਗੋਂ ਬੋਲਣ ਡਿਆ ਪਏ ਮੇਰੇ ਨਾਲ।
ਹਾਂ
ਮੈਂ ਹੀ ਪੁੱਛਿਆ ਵੀ ਕਿੱਥੇ ਚੱਲੇ, ਤੇ ਕਹਿੰਦੇ ਤੇਰਾ ਪੁੱਛਣਾ ਕੋਈ ਜ਼ਰੂਰੀ ਆ?
ਹੂੰ
ਮੇਰਾ ਪੁੱਛਣ ਦਾ ਤੇ ਹੱਕ ਹੈ ਹੀ ਆ ਨਾ।
ਲੈ ਤੇ ਤੂੰ ਜਦੋਂ ਤੈਨੂੰ ਪਤਾ ਵਾ ਤੇ ਤੂੰ ਨਾ ਗੱਲ ਛੇੜਿਆ ਕਰ ਉਹਦੇ ਨਾਲ ਕੋਈ, ਜਿੱਥੇ ਜਾਂਦੀ ਜਾਣ ਦੇ, ਇਹਨਾਂ ਦਾ ਤੇ ਇਹੋ ਰੰਡੀ ਰੋਣਾ ਰਹਿਣਾ ਵਾ। ਤੂੰ ਚਾਹ ਬਣਾ ਚਵਾਂ ਪੰਜਾਂ ਬੰਦਿਆਂ ਦੀ ਤੇ ਪਾ ਉਹਨਾਂ ਨੂੰ ਡਿੱਗੀ ਚ, ਤੇ ਮੈਂ ਦੇ ਕੇ ਆਵਾਂ, ਮਸ਼ੀਨ ਡਈ ਆ, ਮੈਂ ਟਰਾਲੀ ਲਾਉਣੀ ਜਾ ਕੇ।
ਬਣਾ ਦਿੰਨੀ, ਕੋਈ ਨੀ,
ਬਾਹਰ ਦਾ ਵੀ ਖਿਆਲ ਰੱਖਿਆ ਕਰੋ ਤੇ ਓਦਾਂ ਪੈਸੇ ਕਿੱਥੋਂ ਲਿਆਉਣੇ ਆ?
ਕੋਈ ਗੱਲ ਨੀ, ਬਣਾ ਦਿੰਨੀ ਮੈਂ।
ਚਾਹ ਤਾਂ ਮੈਂ ਰੱਖ ਦਿੰਨੀ ਆ, ਬਣਾ ਦਿੰਨੀ ਆ, ਤੇ ਅੱਗੇ ਤੇ ਸਕੂਟਰੀ ਵੀ ਲੈ ਤੀ ਉਹਨੂੰ, ਤੇ ਹੁਣ ਵੀ ਮੈਨੂੰ ਲੱਗਦਾ ਕੋਈ ਨਾ ਕੋਈ ਕਾਂਡ ਮਾਤਾ ਕਰੂਗੀ ਜ਼ਰੂਰ।
ਹਾਂ ਹਾਂ। ਕਾਂਡ ਗਾੜੀ ਮਾਤਾ ਗੈਂਗਸਟਰ ਵਾ ਵੀ ਉੱਥੇ ਗੋਲੀ ਮਾਰਦੇ ਲੱਗੀ ਕਿਸੇ ਨੂੰ।
ਗੋਲੀ ਦੀ ਗੱਲ ਨਹੀਂ ਮੈਂ ਕੀਤੀ ਹੈਗੀ, ਮੈਂ ਇਹੋ ਕਹਿਣ ਡਈ ਸੀ
ਹਾਂ, ਕੋਈ ਨਹੀਂ, ਜੋ ਹੋਊਗਾ ਮੈਂ ਵੇਖ ਲੂੰ ਆਪੇ, ਕੋਈ ਨਹੀਂ।
ਵੇਖ ਲਿਓ ਫਿਰ, ਜੇ ਹੁਣ ਕੋਈ ਗੱਲ ਨਵੀਂ ਹੋਈ ਨਾ ਤੇ ਫਿਰ ਮੇਰਾ ਨਾਮ ਵੀ ਰੱਜੋ ਨੀ।
ਚੱਲ ਠੀਕ ਆ, ਚੱਲ ਠੀਕ ਆ, ਵੇਖ ਲਾਂਗੇ।
ਫਿਰ ਮੈਂ ਵੀ ਤੁਹਾਨੂੰ ਦੱਸ ਦੂੰਗੀ,
ਭਲਾ ਕੀ ਮਾਤਾ ਉੱਥੇ ਉਹਨੂੰ ਫੁੱਲ ਚੜਾ ਦੇ ਲੱਗੀ ਆ, ਤੇਰਾ ਇਰਾਦਾ ਪਤਾ ਨਹੀਂ ਉਹ ਕਿਤੇ ਗਈ ਹੋਣੀ, ਆਪਣੇ ਕੰਮ ਗਈ ਹੋਊਗੀ ਸ਼ਹਿਰ, ਉਹਨੂੰ ਵੀਹ ਕੰਮ ਵਾ।
ਦੱਸ ਦੂੰਗੀ ਫਿਰ ਮੈਂ ਵੀ ਤੁਹਾਨੂੰ। ਕੰਮ ਤੇ ਹੈਗਾ ਵਾ, ਅੱਗੇ ਵੀ ਏਦਾਂ ਹੀ ਕਰਦੇ ਸੀ, ਸਕੂਟਰੀ ਚੋਰੀ ਸੱਪੀ ਲੈਤੀ, ਹੁਣ ਵੀ ਜ਼ਰੂਰ ਕੋਈ ਗੱਲ ਹੈਗੀ ਏ।
ਉਹ ਇਹ ਸਕੂਟਰੀ ਤੈਨੂੰ ਮੈਂ ਅੱਗੇ ਉਦੋਂ ਦੱਸ ਕੇ ਗਿਆ ਵਾਂ ਵੀ ਉਹ ਸੱਠ ਸੱਤਰ ਹਜ਼ਾਰ ਰੁਪਈਆ ਉਹਦਾ ਜਮਾ ਆਇਆ ਸੀ, ਉਹਦੀ ਲੈ ਕੇ ਦਿੱਤੀ ਆ ਉਹਨੇ, ਪੱਲਿਓਂ ਨਹੀਂ ਲੈਤੀ ਉਹਨੂੰ।
ਉਹ
ਚੱਲ ਤੂੰ ਚਾਹ ਧਰ, ਬਹੁਤਾ ਮੇਰੇ ਨਾਲ ਗੱਲਾਂ ਨਾ।
ਬਣਾ
ਗੱਲ ਤੇ ਵੈਸੇ ਰੱਜੋ ਦੀ ਵੀ ਸੱਚੀ ਆ, ਮਾਤਾ ਸਾਡੀ ਕਿੱਧਰ ਨਿਕਲ ਗਈ ਦੁਪਹਿਰੇ ਕੁੜੀ ਆ ਵੀ ਦੱਸ ਕੇ ਨਹੀਂ ਗਈ ਮਾਤਾ, ਭੈਣ ਤੋਂ ਕਿੱਧਰ ਨੂੰ ਚੱਲ ਗਈ ਕਿਤੇ ਹੋ ਹੋ ਗੱਲ ਨਾ ਹੋ। ਜਿਹੜਾ ਪਲਾਟ ਦਾ ਮਾਤਾ ਕਹਿੰਦੀ ਸੀ ਨਾ, ਮੇਰੇ ਹਿਸਾਬ ਦੇ ਨਾਲ ਉਹੋ ਹੀ ਕਰਦੀ ਕੁਰਦੀ ਫਿਰਦੀ ਆ। ਹੋਰ ਇਹਨੇ ਕਿੱਧਰ ਜਾਣਾ ਸੀ, ਇਹਨੂੰ ਕਾਹਦਾ ਕੰਮ ਪੈ ਗਿਆ ਏਡਾ? ਤੇ ਦੱਸਣਾ ਤੇ ਇਹਨੇ ਹੈ ਨਹੀਂ ਸਾਨੂੰ। ਉਹ ਕੋਈ ਪਲਾਟ ਪਲੂਟ ਹੀ ਆਪਣਾ ਵੇਖਣ ਦੀ ਵੇਖਣ ਗਈ ਹੋਊਗੀ ਜਾਂ ਕਿੱਥੇ ਲਿਆ ਵਾ ਜਿਹੜਾ ਨਿੱਕੇ ਨੇ ਲਿਆ ਵਾ। ਉਹ ਜੇ ਭੈਣ ਦਾ ਯਾਰ ਫੋਨ ਲਾ ਕੇ ਤੇ ਰੋਜ਼ ਕਹਿ ਦਿੰਦਾ ਵਾ ਵੀ ਏਦਾਂ ਨਹੀਂ ਤੇ ਏਦਾਂ ਕਰ ਲਾ, ਏਦਾਂ ਨਹੀਂ ਤੇ ਏਦਾਂ ਕਰ ਲਾ, ਉਹਦੇ ਜੋ ਮਗਰ ਲੱਗੀ ਏ। ਕੋਈ ਨਹੀਂ ਮਾਤਾ, ਆਉਣਾ ਤੇ ਤੈਨੂੰ ਫੇਰ ਐ ਘਰ ਹੀ ਪੈਣਾ ਵਾ। ਉਹਨਾਂ ਨੇ ਤੈਨੂੰ ਵੇਖਾਂਗੇ ਕਿੰਨਾ ਕੁ ਚਿਰ ਸਾਂਭਦੇ ਆ, ਫਿਰ ਕਰਾਂਗੇ ਗੱਲ ਤੇਰੇ ਨਾਲ। ਕੋਈ ਗੱਲ ਨਹੀਂ, ਕੋਈ ਬੇਮੁਖ ਕਰਾਉਣੀ ਮੈਂ ਵੇਖਾਂ ਪੁੱਛਾਂ ਉਹਨੂੰ ਬਣ ਗਈ ਏ ਕਰਾਉਣੀ ਆ ਮੈਨੂੰ ਵੀ ਅਗਲੀ ਗੱਲਾਂ ਕਰਦੀ ਬੱਤੀ ਬੱਤੀ, ਵੇਖਾਂ ਬਣ ਗਈ ਏ ਚਾਹ ਕਿਤੇ ਦੇਣੀ ਬੰਦਿਆਂ ਨੂੰ ਜਾ ਕੇ। ਉਹ ਬਣ ਗਈ ਚਾਹ?
ਚਾਹ ਤਾਂ ਬਣ ਗਈ ਏ, ਮੈਂ ਤਾਂ ਸਾਰੇ ਪਾਸੇ ਧਿਆਨ ਰੱਖਦੀ ਆ।
ਧਿਆਨ ਰੱਖੀਦਾ ਹੁੰਦਾ ਨਾ, ਅੱਖਾਂ ਘੇੜ ਕੇ ਰੱਖੀ ਦੇ ਹੁੰਦੀਆਂ ਦਿਨੇ ਏਦਾਂ ਕੰਮ ਦੇ ਦਿਨ ਹੋਣ ਨਾ, ਉਦੋਂ ਢਿੱਲੇ ਨਹੀਂ ਫਿਰੀਦਾ ਹੁੰਦਾ।
ਤੁਸੀਂ ਨੀ ਧਿਆਨ ਰੱਖਦੇ ਘਰ ਚ ਕੀ ਬਣ ਡਿਆ।
ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ ਕਿਸੇ ਗੱਲ ਦੀ, ਮੈਨੂੰ ਸਾਰਾ ਪਤਾ।